ਜੋ ਸੁਖਬੀਰ ਸਿੰਘ ਬਾਦਲ ਤੇ ਦਰਬਾਰ ਸਾਹਿਬ ਦੇ ਗੇਟ ਦੇ ਉੱਪਰ ਅੱਜ ਹਮਲਾ ਹੋਇਆ, ਉਹ ਬਹੁਤ ਨਿੰਦਣਯੋਗ ਆ, ਖਾਸ ਕਰਕੇ ਕਿਉਂਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਸਿੰਘ ਸਾਹਿਬਾਨ ਵੱਲੋਂ ਲਾਈ ਸਜ਼ਾ ਜਿਹੜੀ ਆ ਉਹ ਭੁਗਤ ਰਹੇ ਸਨ, ਉਹਨੂੰ ਪੂਰੀ ਕਰ ਰਹੇ ਸਨ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਬਹੁਤ ਸਾਰੇ ਲੋਕਾਂ ਨੂੰ ਸੁਖਬੀਰ ਸਿੰਘ ਬਾਦਲ ਤੇ ਹੋਰ ਅਕਾਲੀ ਲੀਡਰਾਂ ਤੇ ਬਹੁਤ ਗੁੱਸਾ ਵਾ, ਕਿਉਂਕਿ ਉਹਨਾਂ ਨੇ ਸਿਰਫ ਗਲਤੀਆਂ ਨਹੀਂ ਕੀਤੀਆਂ, ਉਹਨਾਂ ਨੇ ਬੱਜਰ ਗੁਨਾਹ ਕੀਤੇ ਆ, ਉਹਨਾਂ ਨੇ ਗਲਤ ਬੰਦਿਆਂ ਨੂੰ ਤਰੱਕੀਆਂ ਦਿੱਤੀਆਂ ਵਾ, ਉਹਨਾਂ ਨੇ ਸਹੀ ਬੇਅਦਬੀ ਦੀ ਕੋਈ ਜਾਂਚ ਨਹੀਂ ਕਰਵਾਈ, ਜਿਨ੍ਹਾਂ ਲੋਕਾਂ ਨੇ ਬੇਅਦਬੀ ਕੀਤੀ ਉਹਨਾਂ ਦੇ ਖਿਲਾਫ ਉਹਨਾਂ ਨੂੰ ਵੋਟਾਂ ਖਾਤਰ ਉਹਨਾਂ ਨੇ ਮੁਆਫੀ ਦਿੱਤੀ, ਉਹਦੇ 'ਤੇ ਵੀ ਇਹਨਾਂ ਨੇ ਸਿਆਸਤ ਕੀਤੀ। ਔਰ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਕਿ ਉਹ ਆਪਣੇ ਜਦੋਂ ਸੱਤਾ ਦੇ ਵਿੱਚ ਸਨ ਆਪਣੇ ਕਾਰੋਬਾਰ ਵੀ ਚਲਾਉਂਦੇ ਰਹੇ। ਸੋ ਬਹੁਤ ਧੱਕਾ ਕੀਤਾ, ਬਹੁਤ ਸਾਰੇ ਮੀਡੀਆ ਨਾਲ ਧੱਕਾ ਕੀਤਾ, ਹੋਰ ਲੋਕਾਂ ਨਾਲ ਧੱਕਾ ਕੀਤਾ, ਇਹਦੇ 'ਚ ਕੋਈ ਸ਼ੱਕ ਨਹੀਂ। ਲੇਕਿਨ ਜਦੋਂ ਕੋਈ ਬੰਦਾ ਆਪਣੀ ਗਲਤੀ ਮੰਨ ਕੇ ਜਾਂ ਮੰਨਣ ਵਾਸਤੇ ਅਕਾਲ ਤਖਤ ਤੇ ਪੇਸ਼ ਹੋ ਜਾਂਦਾ ਵਾ ਔਰ ਅਕਾਲ ਤਖਤ ਵੱਲੋਂ ਸਜ਼ਾ ਲਾਈ ਜਾਂਦੀ ਆ, ਤੇ ਫਿਰ ਉਹਨਾਂ ਤੇ ਇਸ ਤਰੀਕੇ ਨਾਲ ਹਮਲਾ ਕਰਨਾ, ਉਹ ਵੀ ਦਰਬਾਰ ਸਾਹਿਬ ਦੇ ਗੇਟ ਦੇ ਉੱਤੇ, ਇਹ ਮੇਰਾ ਖਿਆਲ ਆ ਇਹ ਬਹੁਤ ਮੰਦਭਾਗੀ ਆ। ਕਿਸੇ ਨੂੰ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ ਪਊਗਾ। ਜੇ ਅਸੀਂ ਇਸ ਤਰ੍ਹਾਂ ਆਪੇ ਹੀ ਇੱਕ ਦੂਜੇ ਨੂੰ ਸਜ਼ਾ ਦੇਣ ਲੱਗ ਪਏ, ਕਚਹਿਰੀਆਂ ਵੀ ਕਈ ਵਾਰ ਕਿਸੇ ਨੂੰ ਕਹਿੰਦੀਆਂ ਜੀ ਇਹਨੂੰ ਉਮਰ ਕੈਦ ਦੇ ਦਿਓ, ਤੁਹਾਨੂੰ ਲੱਗਦਾ ਵਾ ਕਿ ਇਹਨੂੰ ਉਮਰ ਕੈਦ ਨਹੀਂ ਫਾਂਸੀ ਲੱਗਣੀ ਚਾਹੀਦੀ ਹੈ। ਜੇ ਲੋਕੀ ਆਪਣੇ ਆਪ ਹੀ ਲੋਕਾਂ ਨੂੰ ਮਾਰਨ ਲੱਗ ਪੈਣਗੇ ਤੇ ਫਿਰ ਇਹ ਫ੍ਰੀ ਫॉर ਆਲ ਹੋ ਜਾਊਗਾ, ਕਿਓਸ ਹੋ ਜਾਊਗਾ। ਸੋ ਇਹਦੇ ਤਹਿਤ ਮੇਰੇ ਖਿਆਲ ਸਾਨੂੰ ਕੁਝ ਜਿਹੜੀਆਂ ਧਾਰਮਿਕ ਸੰਸਥਾਵਾਂ, ਉੱਚੀਆਂ ਸੰਸਥਾਵਾਂ ਵਾਂ, ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ, ਸਿੰਘ ਸਾਹਿਬਾਨ, ਜਿਵੇਂ ਸਾਡੇ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਸੁਪਰੀਮ ਕੋਰਟ, ਇਹਨਾਂ ਦੇ ਜਿਹੜੇ ਇਹਨਾਂ ਸੰਸਥਾਵਾਂ ਨੂੰ ਸਾਨੂੰ ਕੁਝ ਨਾ ਕੁਝ ਕਦਰ ਜ਼ਰੂਰ ਕਰਨੀ ਪਊਗੀ, ਇਹਨਾਂ ਦੀ ਇੱਜ਼ਤ ਕਰਨੀ ਪਊਗੀ, ਇਹਨਾਂ ਦੀਆਂ ਗੱਲਾਂ ਨੂੰ, ਆਦੇਸ਼ਾਂ ਨੂੰ ਮੰਨਣਾ ਹੋਵੇਗਾ। ਇੱਥੇ ਮੇਰਾ ਖਿਆਲ ਹੈ ਗਿਆਨੀ ਰਘਬੀਰ ਸਿੰਘ ਨੂੰ ਕੌਮ ਦੇ ਨਾਂ ਤੇ ਇੱਕ ਸੰਦੇਸ਼ ਦੇਣਾ ਚਾਹੀਦਾ ਵਾ ਕਿ ਦਰਬਾਰ ਸਾਹਿਬ ਦੇ ਵਿੱਚ ਜਾਂ ਕਿਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ, ਕਿਸੇ ਵੀ ਧਾਰਮਿਕ ਸਥਾਨ, ਕਿਸੇ ਹੋਰ ਧਰਮ ਦੇ ਧਾਰਮਿਕ ਸਥਾਨ ਦੇ ਵਿੱਚ ਵੀ ਹਥਿਆਰ ਲੈ ਕੇ ਨਾ ਆਓ, ਉੱਥੇ ਕੋਈ ਇਹੋ ਜਿਹੀ ਘਟਨਾ ਨਾ ਕਰੋ ਜਿਹਦੇ ਨਾਲ ਉਸ ਧਰਮ ਨੂੰ, ਖਾਸ ਕਰਕੇ ਸਿੱਖ ਧਰਮ ਨੂੰ ਮਾੜਾ ਨਾਂ ਜਿਹੜਾ ਵਾ ਉਹਦਾ ਸਾਰੀ ਦੁਨੀਆ ਦੇ ਵਿੱਚ ਉਹ ਧਰਮ ਬਦਨਾਮ ਹੁੰਦਾ ਵਾ। ਇਹੋ ਜਿਹੀਆਂ ਘਟਨਾਵਾਂ 1983 ਦੇ ਵਿੱਚ ਵੀ ਹੋਈਆਂ। ਆਪਾਂ ਸਭ ਨੂੰ ਪਤਾ ਵਾ ਕਿ 25 ਅਪ੍ਰੈਲ 1983 ਨੂੰ DIG Avtar Singh Atwal ਦਾ ਦਰਬਾਰ ਸਾਹਿਬ ਦੇ ਗੇਟ ਦੇ ਉੱਪਰ, ਸ਼ਾਇਦ ਇਸੇ ਹੀ ਗੇਟ ਦੇ ਬਾਹਰ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਸੀ। ਸੋ ਅਸੀਂ ਉਹਨਾਂ ਘਟਨਾਵਾਂ ਤੋਂ ਵੀ ਕੋਈ ਸਬਕ ਨਹੀਂ ਲਿਆ। ਉਸ ਤੋਂ ਬਾਅਦ ਫਿਰ ਜਦੋਂ ਆਪਰੇਸ਼ਨ ਬਲੈਕ ਥੰਡਰ ਹੋਇਆ, ਉਦੋਂ ਬਹੁਤ ਸਾਰੀਆਂ ਲਾਸ਼ਾਂ ਦਰਬਾਰ ਸਾਹਿਬ ਦੇ ਵਿੱਚੋਂ ਲੱਭੀਆਂ। ਇਹਦਾ ਮਤਲਬ ਦਰਬਾਰ ਸਾਹਿਬ ਦੇ ਵਿੱਚ ਲੋਕਾਂ ਨੂੰ ਟੌਰਚਰ ਕੀਤਾ ਜਾ ਰਿਹਾ ਸੀ, ਮਾਰਿਆ ਜਾ ਰਿਹਾ ਸੀ। ਸੋ ਇਹਦੇ ਉੱਪਰ ਜਥੇਦਾਰ ਰਘਬੀਰ ਸਿੰਘ ਨੂੰ ਕੌਮ ਦੇ ਨਾਂ ਤੇ ਇੱਕ ਸੰਦੇਸ਼ ਦੇਣਾ ਬਣਦਾ ਵਾ, ਤਾਂ ਕਿ ਲੋਕਾਂ ਨੂੰ ਕਲੀਅਰ ਮੈਸੇਜ ਹੋਵੇ ਔਰ ਬਾਕੀ ਲੋਕਾਂ ਨੂੰ, ਬਾਕੀ ਧਾਰਮਿਕ ਧਰਮਾਂ ਨੂੰ ਮੰਨਣ ਵਾਲੇ ਲੋਕਾਂ ਨੂੰ ਵੀ ਲੱਗੇ ਕਿ ਜਿਹੜਾ ਸਿੱਖ ਧਰਮ ਆ ਇਹ ਵਾਕਈ ਸੁਹਿਰਦ ਆ, ਧਾਰਮਿਕ ਸੰਸਥਾਵਾਂ ਦੇ ਵਿੱਚ ਅਮਨ ਸ਼ਾਂਤੀ ਲਿਆਉਣ ਵਾਸਤੇ। ਸੋ ਹੁਣ ਗਿਆਨੀ ਰਘਬੀਰ ਸਿੰਘ ਦੇ ਕੋਰਟ ਦੇ ਵਿੱਚ ਗੇਂਦ ਹੈ ਇਸ ਵੇਲੇ। ਉਹਨਾਂ ਨੂੰ ਮੇਰਾ ਖਿਆਲ ਆ ਕਿ ਧਰਮ ਦੇ ਨਾਂ ਤੇ, ਆਪਣੀ ਕੌਮ ਦੇ ਨਾਂ ਤੇ ਸੰਦੇਸ਼ ਦੇਣਾ ਬਹੁਤ ਜ਼ਰੂਰੀ ਆ। ਦੂਸਰਾ, ਜੇ ਸੁਖਬੀਰ ਸਿੰਘ ਬਾਦਲ, ਜੋ ਅਖਬਾਰਾਂ 'ਚ ਮੈਂ ਪੜ੍ਹ ਰਿਹਾ ਸੀ ਕਿ ਵਾਕਈ ਉਹ ਇੱਕ ਸਿਕਿਉਰਿਟੀ ਥ੍ਰੈਟ ਹੈ ਉਹਨਾਂ ਨੂੰ, ਤੇ ਮੇਰਾ ਖਿਆਲ ਹੈ ਕਿ ਜਿਹੜੀ ਗਿਆਨੀ ਰਘਬੀਰ ਸਿੰਘ ਨੂੰ ਸ਼ਾਇਦ ਜਿਹੜੀ ਉਹਨਾਂ ਨੂੰ ਸਜ਼ਾ ਸੁਣਾਈ ਹੋਈ ਆ, ਉਹਨੂੰ ਵੀ ਰਿਵਾਈਜ਼ ਕਰਨਾ ਪਊਗਾ, ਕਿਉਂਕਿ ਜਿਹੜੀ ਇਸ ਵੇਲੇ ਗੇਟਾਂ ਦੇ ਉੱਤੇ ਜੇ ਉਹਨਾਂ ਬਰਛਾ ਫੜ ਕੇ ਖਲੋਣਾ ਵਾ ਤੇ ਐਕਸਪੋਜ਼ ਨੇ ਉਹ, ਕੋਈ ਦੂਰੋਂ ਵੀ ਕੋਈ ਏਮ ਲੈ ਸਕਦਾ ਵਾ। ਸੋ ਇਸ ਕਰਕੇ ਇਹਦੇ ਉੱਪਰ ਵੀ ਉਹਨਾਂ ਨੂੰ ਮੁੜ ਵਿਚਾਰ ਕਰਨਾ ਪਊਗਾ ਕਿ ਸਜ਼ਾ ਦੇਣੀ ਜ਼ਰੂਰ ਦੇਣੀ ਬਣਦੀ ਆ, ਲੇਕਿਨ ਸਜ਼ਾ ਇਹੋ ਜਿਹੀ ਹੋਵੇ, ਸਜ਼ਾ ਵੀ ਲੱਗੇ ਲੇਕਿਨ ਸ਼ਾਇਦ ਉਹਨਾਂ ਦੀ ਜਾਨ ਨੂੰ ਵੀ ਖਤਰਾ ਨਾ ਹੋਵੇ। ਮੈਂ ਫਿਰ ਕਹਿਣਾ ਚਾਹੁੰਦਾ ਵਾਂ ਕਿ ਇਹੋ ਜਿਹੀ ਘਟਨਾ ਜਿਹੜੀ ਆ ਨਿੰਦਣਯੋਗ ਆ ਔਰ ਇਹਨੂੰ ਸਾਨੂੰ ਸਾਰਿਆਂ ਨੂੰ ਇਹਦੀ ਨਿੰਦਾ ਕਰਨੀ ਚਾਹੀਦੀ ਆ, ਕਿਉਂਕਿ ਆਪਾਂ ਜੇ ਕਿਸੇ ਚੀਜ਼ ਦੀ ਤੇ ਆਪਾਂ ਨੂੰ ਇੱਜ਼ਤ ਰੱਖਣੀ ਪਊ ਨਾ, ਕਿਸੇ ਨੂੰ ਤਾਂ ਮੰਨਣਾ ਪਊਗਾ ਨਾ। ਰੱਬ ਨੂੰ ਮੰਨਦੇ ਆ, ਪਰ ਰੱਬ ਦੇ ਥਾਂ ਜਿਹੜੇ ਨੇ ਜਿੱਥੇ ਆਪਾਂ ਨੂੰ ਲੱਗਦਾ ਕਿ ਰੱਬ ਮੌਜੂਦ ਆ, ਉਹਨਾਂ ਨੂੰ ਤੇ ਉਹਨਾਂ ਦੀ ਤੇ ਆਪਾਂ ਇੱਜ਼ਤ ਮਾਨ ਕਰੀਏ, ਸਤਿਕਾਰ ਦਈਏ।